ਪਿਛਲੇ 3 ਸਾਲਾਂ ਦਾ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਦੋਂ ਦਾ ਜਿਹੜਾ ਘਟਨਾਕ੍ਰਮ ਤੁਸੀਂ ਦੇਖ ਰਹੇ ਹੋ, ਦਿੱਲੀ ਦੀ ਸਰਕਾਰ ਦਾ ਘਟਨਾਕ੍ਰਮ ਵੀ ਤੇ ਪੰਜਾਬ ਦੇ ਵਿੱਚ ਕਾਰਗੁਜ਼ਾਰੀ, ਜੋ ਗੱਲਾਂ ਕਹੀਆਂ ਗਈਆਂ ਪਹਿਲਾਂ ਤੇ ਜੋ ਹੁਣ ਉਹ ਕਰ ਰਹੇ ਨੇ, ਉਹ ਘਟਨਾਕ੍ਰਮ ਤੁਸੀਂ ਸਾਰੇ ਅੱਛੀ ਤਰ੍ਹਾਂ ਦੇਖ। ਜਿਹੜੀ ਪਾਰਟੀ ਕਹਿੰਦੀ ਅਸੀਂ ਇਨਕਲਾਬ ਚੋਂ ਨਿਕਲੇ ਆ ਜੀ, ਅਸੀਂ ਤਾਂ ਇੱਕ ਵਿਵਸਥਾ ਬਦਲਣ ਲਈ ਆਏ ਆ, ਅਸੀਂ ਕੋਈ ਸੱਤਾ ਪਰਿਵਰਤਨ ਕਰਨ ਨਹੀਂ ਆਏ। ਜਿੰਨੀਆਂ ਇਲੈਕਸ਼ਨਸ ਹੋਈਆਂ ਪੰਜਾਬ ਦੇ ਵਿੱਚ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਨੇ, ਚਾਹੇ ਉਹ ਪਹਿਲਾਂ ਪੰਚਾਇਤਾਂ ਦੀਆਂ ਨੇ, ਚਾਹੇ ਨਗਰ ਪੰਚਾਇਤਾਂ ਦੀਆਂ ਨੇ, ਮੇਰਾ ਖਿਆਲ ਕਿ ਐਡੀ ਰੱਦੀ ਇਲੈਕਸ਼ਨ, ਐਡੀ ਧੋਖਾਧੜੀ, misuse of power, misuse of official machinery, horse trading, ਮਤਲਬ ਖਰੀਦੋ ਫਰੋਖਤ, ਜਿੰਨੀ ਦੁਨੀਆ ਭਰ ਚ ਕੋਈ ਅਨੈਤਿਕਤਾ ਹੋ ਸਕਦੀ ਹੈ ਜ਼ਿੰਦਗੀ 'ਚ ਕਿਸੇ ਤੋਂ, ਉਹ ਵੋਕਰ ਪਾਰਟੀ ਨੇ, ਝਾੜੂ ਪਾਰਟੀ ਨੇ ਪੰਜਾਬ ਦੇ ਵਿੱਚ ਲਾਗੂ। ਪਟਿਆਲੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਆਈ ਤਾਂ ਉਹ ਹੱਥੋਂ ਖੋਹ ਖੋਹ ਕੇ ਨਾਮਜ਼ਦਗੀਆਂ ਪੱਤਰ, ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜਿਹੜੀ ਆ ਬੀਬੀ ਜੈਇੰਦਰ ਕੌਰ, ਉਹਦੇ ਨਾਲ ਹੱਥੋਂ ਪਾਈ ਹੋਇਆ ਇਹਨਾਂ ਦਾ ਇੱਕ ਵੋਕਰ ਪਾਰਟੀ ਦਾ ਐਮਐਲਏ। ਇਲੈਕਸ਼ਨਾਂ ਚੱਲ ਰਹੀਆਂ ਨੇ, ਆਪ ਰੋ ਰਹੇ ਨੇ, ਕੰਧਾਂ ਤੇ ਕੋਠਿਆਂ ਤੇ ਚੜ੍ਹ ਕੇ ਰੋ ਰਹੇ ਨੇ ਉੱਥੇ ਚੰਡੀਗੜ੍ਹ, ਔਰ ਹਾਈ ਕੋਰਟ ਪਹੁੰਚੇ ਨੇ। ਤੁਸੀਂ ਅਖਬਾਰਾਂ ਪੜ੍ਹੋ ਅੱਜ ਦੀਆਂ ਚੱਕ ਕੇ। ਹਾਈ ਕੋਰਟ ਗਏ ਨੇ ਕਿ ਚੰਡੀਗੜ੍ਹ ਦੀ ਮੇਅਰ ਦੀ, ਡਿਪਟੀ ਮੇਅਰ ਦੀ ਤੇ ਸੀਨੀਅਰ ਡਿਪਟੀ ਮੇਅਰ ਦੀ ਇਲੈਕਸ਼ਨ ਕਰਵਾਈ ਜਾਵੇ, ਕਿਉਂਕਿ ਉੱਥੇ ਬੀਜੇਪੀ ਰੂਲਡ ਯੂਟੀ ਹੈ, ਬੀਜੇਪੀ ਕੋਲ ਉੱਥੇ ਮੈਜੋਰਿਟੀ ਆ, ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਆ। ਉੱਥੇ ਰੋ ਰਹੇ ਨੇ, ਐ ਕਰਕੇ ਰੋ ਰਹੇ ਨੇ ਕਿ ਸਾਡੀ ਬਹੁਤ ਬੁਰੀ ਹਾਲਤ ਆ, ਸਾਨੂੰ ਅਦਾਲਤ ਵਿੱਚੋਂ ਬਚਾਅ ਕੀਤਾ ਜਾਵੇ। ਜਿਹੜੇ ਅਫਸਰ ਨੂੰ, ਤਹਿਸੀਲਦਾਰ ਨੂੰ ਲਾਇਆ ਸੀਗਾ ਉੱਥੇ ਰਿਟਰਨਿੰਗ ਅਫਸਰ, ਉਹਨੂੰ ਹਾਰਟ ਅਟੈਕ ਕਰਾਤਾ। ਮੇਰਾ ਦਿਲ ਦਾ ਦੌਰਾ ਪੈ ਗਿਆ ਜੀ, ਮੇਰੇ ਦਿਲ ਦੁੱਖ ਰਿਹਾ ਮੇਰਾ। ਤੇ ਉਹ ਭੱਜ ਕੇ ਆਪਣੀ ਟਿੰਡ ਫੌੜੀ ਚੱਕ ਕੇ ਤੇ ਉਹ ਉਸ ਨੂੰ ਗੈਰ ਹਾਜ਼ਰ ਕਰਾਤਾ। ਅਫਸਰਾਂ ਦੇ ਵਿੱਚ ਹੈਰਾਨ ਹੈ ਵਿਚਾਰਿਆਂ ਦੇ, ਕੀ ਉਹਨਾਂ ਦੀ ਮਾਨਸਿਕਤਾ ਕੀ ਹੋਊਗੀ, ਜਿਹੜੇ ਅਫਸਰ ਤੋਂ ਝੂਠ ਬੁਲਵਾਇਆ ਜਾ ਰਿਹਾ, ਉਹ ਆਪਣੇ ਘਰ ਆਪਣੇ ਫੈਮਿਲੀ ਨੂੰ ਕਿੱਦਾਂ ਫੇਸ ਕਰਦਾ ਹੋਊਗਾ ਕਿ ਅੱਜ ਪਾਪਾ ਤੁਸੀਂ ਬਿਮਾਰ ਤਾਂ ਹੈ ਨਹੀਂ ਕਿ ਤੁਸੀਂ ਤਾਂ ਪੈਗ ਪੀ ਰਹੇ ਹੋ ਤੇ ਤੁਹਾਨੂੰ ਤਾਂ ਮੈਡੀਕਲ ਸਰਟੀਫਿਕੇਟ ਲਾ ਕੇ ਤੁਹਾਨੂੰ ਛੁੱਟੀ ਭੇਜਤਾ। ਆ ਜਿਹੜੇ ਬੋਕਰ ਵਾਲੇ ਚਾਰ ਕੁ ਬੰਦੇ ਭੂਤਰੇ ਹੋਏ ਨੇ, ਸਿਰਫ ਸੱਤਾ ਦੇ ਕਰਕੇ ਪੁਲਿਸ ਦੇ ਦਮ ਤੇ ਰਾਜਨੀਤੀ ਕਰ ਰਹੇ ਨੇ। ਉਹਨਾਂ ਨੇ ਅੰਦਰ ਰੌਲਾ ਜਿਹਾ ਪਾਤਾ ਤੇ ਜਿਹੜਾ ਕਨਵੀਨਰ ਆਇਆ ਸੀ, ਜਿਹੜਾ ਰਿਟਰਨਿੰਗ ਅਫਸਰ, ਉਹ ਉਹਨਾਂ ਦੇ ਨਾਲ ਹੀ ਉੱਠ ਕੇ ਅਖੇ ਜੀ ਮੈਂ ਉਹਨਾਂ ਨੂੰ ਮਨਾਉਣ ਗਿਆ ਵਾਂ। ਉਹਨਾਂ ਨੂੰ ਥੋੜ੍ਹਾ ਮਨਾਉਣ ਦੀ ਲੋੜ ਹੋਗੀ। ਜਿਹੜੇ ਬੰਦੇ ਦੂਜਿਆਂ ਨੂੰ ਨੈਤਿਕ ਸਬਕ ਸਿਖਾਉਂਦੇ ਨੇ, ਕੇਜਰੀਵਾਲ ਸਾਹਿਬ ਰੋਜ਼ ਬੀਜੇਪੀ ਤੇ ਹਮਲੇ ਕਰ ਰਹੇ ਨੇ ਕਿ नैतिकता में चलो, हम तो बहुत कट्टर ईमानदार हैं, सच्चे सुच्चे हैं, आप हमारे साथ ज्यादती कर ਰਹੇ ਹੋ। ਤੇ ਉਹਦੇ ਨਾਲੋਂ ਵੱਧ ਦਮਨ ਚੱਕਰ ਪੰਜਾਬ ਦੇ ਵਿੱਚ। ਸਾਡੇ ਨੌਜਵਾਨਾਂ ਨੂੰ, ਇਹਨਾਂ ਨੂੰ ਪੁੱਛੋ ਕਿ ਤੁਸੀਂ ਐਨਐਸਏ ਲਾ ਕੇ ਡਿਬਰੂਗੜ੍ਹ ਕਿਉਂ ਭੇਜਿਆ ਉਹਨਾਂ ਨੂੰ। ਉੱਥੇ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਜਿਹੜੀ ਆ ਉਹ ਇੱਕ ਕੱਟੜਵਾਦੀਆਂ ਦੀ ਪਾਰਟੀ ਆ, ਧਰਮ ਕੇ ਸਾਥ ਰਾਜਨੀਤੀ ਕਰਤੀ ਹੈ। ਇੱਥੇ ਸਾਡੇ ਧਰਮ ਤੇ ਹਮਲਾ ਕਰਕੇ ਤੁਸੀਂ ਸਾਡੇ ਨੌਜਵਾਨਾਂ ਨੂੰ ਫੜ ਕੇ ਐਨਐਸਏ ਲਾ ਕੇ, ਇੱਕ ਵਾਰੀ ਨਹੀਂ ਦੋ ਵਾਰੀ ਐਨਐਸਏ ਰਿਪੀਟ ਕਰਕੇ ਉਹਨਾਂ ਨੂੰ ਤੁਸੀਂ ਭੇਜ ਦਿੱਤਾ ਆਸਾਮ ਦੀਆਂ ਜੇਲ੍ਹਾਂ ਦੇ ਵਿੱਚ।